ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਧੀ, ਸਿੱਧੀ ਤੇ ਨਿਧੀ, ਇਹਨਾਂ ਸ਼ਬਦਾਂ ਦਾ ਗੁਰਬਾਣੀ 'ਚ ਅਕਸਰ ਜ਼ਿਕਰ ਆਉਂਦਾ ਹੈ। ਰਿੱਧੀ ਤੋਂ ਮੁਰਾਦ ਹੈ ਕਿ ਧਨ ਸੰਪਰਤਾ ਦਾ ਖੂਬ ਵਾਧਾ ਹੋਣਾ। ਨਿਧੀ ਤੋਂ ਮਤਲਬ ਵੀ ਨੌ ਖਾਸ ਕਿਸਮ ਦੇ ਖਜ਼ਾਨੇ ਹਨ, ਸੁੱਖਾਂ ਦੇ ਸਮਾਨ ਹਨ। ਨੌ ਨਿਧੀਆਂ ਹੇਠ ਲਿਖੀਆਂ ਹਨ। ਨੰਬਰ 1 ਪਦਮ, ਸੋਨਾ ਚਾਂਦੀ ਪਾਸ ਹੋਣਾ। ਨੰਬਰ 2 ਮਹਾਪਦਮ, ਹੀਰੇ ਜਵਾਹਰਾਤ ਨਵਰਤਨ ਆਦਿ। ਨੰਬਰ 3 ਸ਼ੰਖ, ਸੋਹਣੇ ਕੱਪੜੇ ਤੇ ਖਾਣੇ। ਨੰਬਰ 4 ਮਕਰ, ਸ਼ਸਤਰ ਵਿਦਿਆ 'ਚ ਨਿਪੁੰਨ ਹੋਣਾ, ਰਾਜ ਦਰਬਾਰ ਵਿੱਚ ਮਾਣ। ਨੰਬਰ 5 ਕਸ਼ਪ, ਅਨਾਜ ਦਾਣੇ ਦੀ ਸੌਦਾਗਰੀ ਕਰਕੇ ਅਮੀਰੀ। ਨੰਬਰ 6 ਕੁੰਦ, ਸੋਨੇ ਦੀ ਸੌਦਾਗਰੀ। ਨੰਬਰ 7 ਨੀਲ, ਮੂੰਗੇ ਮੋਤੀ ਦੀ ਸੌਦਾਗਰੀ। ਨੰਬਰ 8 ਮੁਕੰਦ, ਕੋਮਲ ਕਲਾਵਾਂ ਜਿਵੇਂ ਰਾਗ ਵਿਦਿਆ ਦਾ ਹੁਨਰ। ਨੰਬਰ 9 ਵਰਦ ਜਾਂ ਖਰਬ, ਹਰ ਕਿਸਮ ਦੀ ਅਮੀਰੀ। ਗੁਰਮਤਿ ਦੀ ਰੋਸ਼ਨੀ ਵਿੱਚ ਪ੍ਰਭੂ ਦਾ ਨਾਮ ਹੀ ਨੌ ਨਿਧੀਆਂ ਹਨ। ਗੁਰਵਾਕ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਰੱਬ ਦਾ ਨਾਮ ਜਿਵੇਂ ਸੰਸਾਰ ਲੈ ਰਿਹਾ ਹੈ, ਇਸ ਤਰ੍ਹਾਂ ਨੌ ਨਿਧੀ ਨਹੀਂ ਹੈ। ਜਦੋਂ ਗੁਰੂ ਬਖਸ਼ਿਸ਼ ਨਾਲ ਹਉਮੈ ਦਾ ਨਾਸ ਹੋ ਕੇ ਨਾਮ ਅੰਦਰ ਵਸਦਾ ਹੈ, ਉਹ ਸਾਰੀਆਂ ਹੀ ਨਿਧੀਆਂ ਦੇ ਪਾ ਲੈਣ ਦੀ ਬਾਤ ਗੁਰਬਾਣੀ 'ਚ ਪਾਈ ਹੈ। ਪਵਿੱਤਰ ਵਚਨ ਹੈ, ਨਾਇ ਮੰਨਿਆ ਨਾਮ ਉਪਜੈ, ਸਹਜੇ ਸੁਖ ਪਾਇਆ। ਸਾਰੇ ਰੋਗਾਂ ਦਾ ਦਾਰੂ ਨਾਮ ਉਦੋਂ ਬਣ ਜਾਂਦਾ ਹੈ ਜਦੋਂ ਗੁਰੂ ਇਨਾਇਤ ਨਾਲ ਨਾਮ ਅੰਦਰ ਫੁੱਟ ਪਵੇ, ਫੁਰ ਪਵੇ। ਸੋਈ ਨਾਮ ਅਛਲ ਭਗਤਾਂ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਪਰਮਾਤਮਾ ਦਾ ਨਾਂ ਸਭ ਕੋਲ ਹੈ, ਪਰ ਨਾਮ ਕਿਸੇ ਵਿਰਲੇ ਪਾਸ ਹੈ। ਕਰੋੜਾਂ ਚੋਂ ਕੋਈ ਇੱਕ ਭਗਤ ਹੁੰਦਾ ਹੈ। ਗੁਰਬਾਣੀ ਅਨੁਸਾਰ ਇੱਕ ਨਾਮ ਤੋਂ ਬਿਨਾਂ ਸਭ ਕੁਝ ਹੇਚ ਹੈ। ਨਾਨਕ ਕੈ ਘਰ ਕੇਵਲ ਨਾਮ। ਸਿੱਧੀਆਂ। ਧਾਰਮਿਕ ਫਲਸਫੇ ਵਿੱਚ 18 ਸਿੱਧੀਆਂ, 8 ਸਿੱਧੀਆਂ ਤੇ 4 ਸਿੱਧੀਆਂ ਦਾ ਜ਼ਿਕਰ ਮਿਲਦਾ ਹੈ। ਮੁੱਖ ਤੇ ਚਾਰ ਹੀ ਹਨ ਤੇ 8 ਦੀ ਵੀ ਕਾਫੀ ਮਹਾਨਤਾ ਹੈ। ਵੈਸੇ 18 ਸਿੱਧੀਆਂ ਦਾ ਜ਼ਿਕਰ ਮਿਲਦਾ ਹੈ। ਗੁਰਵਾਕ ਹੈ, ਨਵ ਨਿਧੀ 18 ਸਿੱਧੀ ਪਿੱਛੈ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਹੋਰ ਹੁਕਮ ਹੈ, ਅਸ਼ਟ ਸਿੱਧ ਨਵ ਨਿਧ ਏ, ਕਰਮ ਪ੍ਰਾਪਤ ਜਿਸ ਨਾਮ ਦੇ। ਹੋਰ ਹੁਕਮ ਹੈ, ਚਾਰ ਮੁਕਤ ਚਾਰੇ ਸਿੱਧ ਮਿਲ ਕੇ ਧੁਲੋ, ਪ੍ਰਭ ਕੀ ਸਰਨ ਪਰਿਓ।
ਅੱਠ ਸਿੱਧੀਆਂ ਇਹ ਹਨ: ਅਣਿਮਾ, ਬਹੁਤ ਛੋਟਾ ਹੋ ਜਾਣਾ, ਲਘੁਮਾ, ਹੌਲਾ ਹੋ ਜਾਣਾ, ਮਹਿਮਾ, ਵੱਡਾ ਆਕਾਰ ਕਰ ਲੈਣਾ, ਗਰਿਮਾ, ਭਾਰੀ ਹੋ ਜਾਣਾ, ਪ੍ਰਾਪਤ, ਮਨਚਾਹੀ ਵਸਤ ਹਾਸਲ ਕਰਨੀ, ਪ੍ਰਾਕਮਿਆ, ਸਭ ਦੇ ਮਨ ਦੀ ਜਾਣ ਲੈਣੀ, ਈਸਤਾ, ਇੱਛਾ ਅਨੁਸਾਰ ਸਭ ਨੂੰ ਪ੍ਰੇਰਨਾ, ਵਸਿਤਾ, ਸਭ ਨੂੰ ਕਾਬੂ ਕਰਨਾ। ਇਹ ਗੁਣ ਬੁੱਧ ਧਰਮ ਦੇ ਵਜਰਯਾਨ ਫਿਰਕੇ ਦੇ ਪੂਜੇ ਹੋਏ ਪਰਫੈਕਟ ਸਿੱਧਾਂ ਕੋਲ ਹੁੰਦੇ ਹਨ, ਪਰ ਇਹ ਗੁਰਬਾਣੀ ਅਨੁਸਾਰ ਮਾਇਆ ਦਾ ਹੀ ਪਸਾਰਾ ਹੈ, ਹਉਮੈ ਵਧਾਉਣ ਦਾ ਕਾਰਨ ਬਣਦੇ ਹਨ। ਸਿੱਧ ਕਰਾਮਾਤੀ ਸ਼ਕਤੀਆਂ ਦੇ ਮਾਲਕ ਹੁੰਦੇ ਹੋਏ ਵੀ ਸੰਸਿਆ 'ਚ ਪਏ ਹੋਏ ਹਨ। ਗੁਰਵਾਕ ਹੈ, ਕਬੀਰ ਧਰਤੀ ਔਰ ਆਕਾਸ਼ ਮੈਂ ਦੋਏ ਤੂੰ ਬਰੀ ਅਬੱਧ, ਖਟ ਦਰਸ਼ਨ ਸੰਸੇ ਪਰੇ ਔਰ 84 ਸਿੱਧ। 84 ਮੰਨੇ ਪਰਮੰਨੇ ਸਿੱਧ ਵੀ ਦਵੈਤ ਕਰਕੇ ਸੰਸੇ ਵਿੱਚ ਹਨ, ਸਹਿਜ ਪੈਦਾ ਨਹੀਂ ਹੋਇਆ। ਫਰਮਾਨ ਹੈ ਕਿ ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਚੇਤੇ 'ਚ ਰਹੇ ਸਾਡੇ ਵਿੱਚ ਕਿ ਸਹਿਜ ਦਾ ਮਾਰਗ ਹੋਰ ਹੈ। ਇਹ ਨਾਥਾਂ, ਸਿੱਧਾਂ, ਜੋਗੀਆਂ ਦਾ ਮਾਰਗ ਬਿਖੜਾ ਤੇ ਤ੍ਰੈਗੁਣੀ ਹੈ। ਇਹ ਸ਼ਕਤੀਆਂ ਹੁੰਦੇ ਹੋਏ ਵੀ ਭਟਕੇ ਹੋਏ ਹਨ, ਬੇਚੈਨ ਹਨ। ਉਪਰੋਕਤ ਪੁਰਸ਼ ਸੁੰਨ ਨੂੰ ਤਾਂ ਮੰਨਦੇ ਹਨ, ਪਰ ਰੱਬ ਦੀ ਹੋਂਦ ਤੋਂ ਇਨਕਾਰੀ ਹਨ। ਸੁੰਨ ਇਹ ਖਾਲੀ ਜਗ੍ਹਾ, ਸ਼ੂਨਯ, ਧੁੰਦ ਨੂੰ ਮੰਨਦੇ ਹਨ। ਇਹਨਾਂ ਦੀ ਮੁਕਤੀ ਵੀ ਰੂਹਾਨੀ ਨਹੀਂ ਹੈ। ਇਹ ਇੱਛਾਵਾਂ, ਵਾਸ਼ਨਾਵਾਂ ਨੂੰ ਕੰਟਰੋਲ ਹਠ ਕਰਕੇ ਕਰਨ ਨੂੰ ਹੀ ਮੁਕਤੀ ਸਮਝਦੇ ਹਨ। ਬ੍ਰਹਮ ਤੋਂ ਅਣਜਾਣ ਹੋਣ ਕਾਰਨ ਇਹ ਅਭੇਦ ਨਹੀਂ ਹੋ ਸਕਦੇ। ਇਹ ਮੁਕਤ ਤਾਂ ਹੁੰਦੇ ਹਨ, ਪਰ ਰੂਹਾਂ ਭਟਕਦੀਆਂ ਰਹਿੰਦੀਆਂ ਹਨ। ਕਾਰਨ ਸਰੀਰ ਦਾ ਦਰਜਾ ਰੱਖਦੇ ਹਨ। ਲੋਕ ਇਹਨਾਂ ਦੀਆਂ ਦੈਵੀ ਸ਼ਕਤੀਆਂ ਤੋਂ ਬਹੁਤ ਡਰਦੇ ਹਨ। ਗੁਰੂ ਬਾਬਾ ਜੀ ਫਰਮਾਉਂਦੇ ਹਨ ਕਿ ਸਿੱਧ ਹੋਵਾਂ ਸਿੱਧ ਲਾਏ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਇਹਨਾਂ ਸ਼ਕਤੀਆਂ ਦੇ ਹੁੰਦੇ ਹੋਏ ਵੀ ਇਹ ਪ੍ਰਭੂ ਪਿਤਾ ਦੀ ਕੀਮਤ ਨਹੀਂ ਪਾ ਸਕਦੇ, ਕਿਉਂਕਿ ਇਹ ਪ੍ਰਭੂ ਨੂੰ ਮੰਨਦੇ ਹੀ ਨਹੀਂ, ਗੁਣਗਾਨ ਕਿਵੇਂ ਕਰਨਗੇ? ਇਹਨਾਂ ਦੈਵੀ ਸ਼ਕਤੀਆਂ 'ਚ ਕਲੇਅਰਵਾਇਨਸ, ਲੈਵੀਟੇਸ਼ਨ, ਧਰਤੀ ਤੋਂ ਉੱਪਰ ਉੱਠ ਜਾਣਾ, ਬਾਇਓਲੋਕੇਸ਼ਨ, ਇੱਕ ਵਕਤ ਦੋ ਜਗ੍ਹਾ ਪ੍ਰਗਟ ਹੋਣਾ ਸ਼ਾਮਲ ਹੈ। ਕਲੇਅਰਵਾਇਨਸ ਵਿੱਚ ਸਿੱਧ ਉਸ ਵਿਅਕਤੀ ਬਾਰੇ ਸਭ ਕੁਝ ਜਾਣ ਲੈਂਦਾ ਹੈ ਜੋ ਸਾਹਮਣੇ ਨਾ ਵੀ ਹੋਇਆ ਹੋਵੇ, ਦੂਰ ਤੋਂ ਸੈਂਕੜੇ ਮੀਲਾਂ ਤੋਂ ਵੀ ਪਛਾਣ ਲੈਣਾ। ਇਹ ਅਸਲ ਵਿੱਚ ਮਿਸਟਿਕ ਸ਼ਕਤੀਆਂ ਹਨ।
ਇਹਨਾਂ ਨੂੰ ਪੈਰਾਨਾਰਮਲ ਪਾਵਰ ਕਹਿੰਦੇ ਹਨ। ਇਹ ਡਿਵਾਈਨ ਨੂਰਾਨੀ ਨਹੀਂ ਹਨ। ਸਿੱਖ ਨੇ ਇਹਨਾਂ ਵੱਲ ਧਿਆਨ ਨਹੀਂ ਦੇਣਾ। ਇੰਨਾ ਹੀ ਜਾਣ ਲੈਣਾ ਕਾਫੀ ਹੈ ਕਿ ਇੱਕ ਭਾਵਨਤਾ ਜਾਦੂਗਰ ਮੂੰਹ ਚੋਂ ਸੂਲਾਂ, ਪੈਸੇ, ਸਿੱਕੇ ਕੱਢ ਦਿੰਦਾ ਹੈ, ਟੋਕਰੇ ਹੇਠੋਂ ਗਿੱਦੜ ਦਿਖਾ ਦਿੰਦਾ ਹੈ, ਕਬੂਤਰ ਅਤੇ ਰੇਡੀਓ ਬਣਾ ਕੇ ਲੋਕਾਂ ਤੋਂ ਪੈਸੇ ਬਟੋਰ ਲੈਂਦਾ ਹੈ। ਇਹ ਸੱਚਾਈ ਨਹੀਂ ਹੁੰਦੀ, ਹੱਥ ਦੀ ਸਫਾਈ ਹੁੰਦੀ ਹੈ। ਤਰਕਸ਼ੀਲ ਇਹ ਹੂਬਹੂ ਕਰਕੇ ਦਿਖਾ ਦਿੰਦੇ ਹਨ। ਸਾਨੂੰ ਆਪਣਾ ਨਜ਼ਰੀਆ ਬਦਲ ਕੇ ਸਾਇੰਟੀਫਿਕ ਤਰਕ ਵਾਲਾ ਬਣਾਉਣਾ ਚਾਹੀਦਾ ਹੈ। ਭਾਰਤ ਤੇ ਏਸ਼ੀਆ ਦੇ ਲੋਕ ਬਹੁਤ ਲਾਈ ਲੱਗ ਹਨ। ਪੜ੍ਹਾਈ ਦੀ ਘਾਟ ਕਾਰਨ ਜੋਤਸ਼ੀ, ਬਾਬੇ, ਤਾਂਤਰਿਕ ਤੇ ਪੰਡਤ ਖੂਬ ਉੱਲੂ ਬਣਾ ਕੇ ਮੋਟੀ ਕਮਾਈ ਕਰਦੇ ਹਨ। ਇਹ ਸਿੱਧ ਧਾਰਮਿਕ ਫਲਸਫੇ ਦੇ ਚੰਗੇ ਜਾਣੂ ਹੁੰਦੇ ਹਨ, ਪੜ੍ਹੇ ਹੋਏ ਹੁੰਦੇ ਹਨ। ਕੋਈ ਵਿਰਲਾ ਹੀ ਸਿੱਧ, ਜੋਗੀ ਜਾਂ ਨਾਥ ਹੁੰਦਾ ਹੈ, ਬਾਕੀ ਤਾਂ ਹਾਈਪੋਕ੍ਰੇਸੀ ਹੀ ਹੁੰਦੀ ਹੈ। ਸਿੱਧਾਂ ਵਿੱਚੋਂ 99% ਝੂਠੇ ਲੋਕ ਆਪਣੀ ਰੋਜ਼ੀ ਖਾਤਰ ਅਜਿਹਾ ਪਖੰਡ ਕਰਦੇ ਹਨ। ਤਾਂਤਰਿਕਾਂ ਦੇ ਕਾਲੇ ਕਾਰਨਾਮੇ ਅਖਬਾਰਾਂ 'ਚ ਆਮ ਨਿਕਲਦੇ ਰਹਿੰਦੇ ਹਨ। ਸਾਡੇ ਸਮਾਜ ਦਾ ਨਜ਼ਰੀਆ ਕਰਾਮਾਤਾਂ 'ਚ ਵਿਸ਼ਵਾਸ ਕਰਨ ਦਾ ਹੈ। ਸਾਇੰਸ ਦੀ ਕਸਵੱਟੀ ਤੇ ਪਰਖਿਆ ਤਾਂ ਇਹ ਸਭ ਕੁਝ ਫਰੇਬ ਹੀ ਨਜ਼ਰ ਆਉਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸੁਮੇਰ ਪਰਬਤ ਤੇ ਚੜ੍ਹ ਕੇ ਸਿੱਧਾਂ ਨਾਲ ਗੋਸ਼ਟੀ ਕੀਤੀ, ਉਹ ਸਾਰਾ ਵਾਰਤਾਲਾਪ ਗੁਰਬਾਣੀ ਵਿੱਚ ਸਿੱਧ ਗੋਸ਼ਟ ਹੇਠ ਦਰਜ ਹੈ। ਭਾਵੇਂ ਸੰਸਾਰ ਵਿੱਚ ਗਿਆਨ ਰੱਖਣ ਦਾ ਦਾਅਵਾ ਕਰਦੇ ਸਨ, ਪਰ ਆਪਣੇ ਤੋਂ ਛੋਟੇ ਬਾਲੇ ਨਾਨਕ ਨਾਲ ਚਰਚਾ ਤੋਂ ਬਾਅਦ ਨਿਹਾਲ ਹੋਏ ਤੇ ਸਿੱਧੇ ਮਾਰਗ ਤੇ ਆਏ। ਸਿੱਧ ਕਿਉਂਕਿ ਵਡੇਰੀ ਉਮਰ ਦੇ ਸਨ, ਬਾਬਾ ਜੀ ਚੜ੍ਹਦੀ ਉਮਰ ਵਿੱਚ ਸਨ, ਇਸ ਲਈ ਸਿੱਧ ਉਹਨਾਂ ਨੂੰ ਬਾਲਾ ਭਾਵ ਲੜਕਾ ਕਹਿ ਕੇ ਸੰਬੋਧਨ ਕਰਦੇ ਹਨ। ਬਾਬਾ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਾਧ ਸੰਗਤ ਦੀ ਵੱਡੀ ਓਟ ਹੈ। ਸੰਸਾਰ 'ਚ ਰਹਿੰਦੇ ਹੋਏ ਹੀ ਪ੍ਰਭੂ ਵਿੱਚ ਲੀਨਤਾ ਕਰਨੀ ਹੈ। ਘਰ-ਬਾਰ ਤਿਆਗ ਕੇ ਪਹਾੜਾਂ ਕੰਦਰਾਂ 'ਚ ਬੈਠਣਾ ਸਹੀ ਮਾਰਗ ਨਹੀਂ ਹੈ। ਜਿਵੇਂ ਕਮਲ ਦਾ ਫੁੱਲ ਸ਼ਹਿਰ ਦੇ ਚਿੱਕੜ ਵਿੱਚ ਖਿੜਦਾ ਹੈ ਪਰ ਅਲੇਪ ਰਹਿੰਦਾ ਹੈ, ਤੇ ਮੁਰਗਾਬੀ ਪਾਣੀ ਵਿੱਚ ਤੈਰਦੀ ਹੋਈ ਵੀ ਖੰਭ ਗਿੱਲੇ ਨਹੀਂ ਕਰਦੀ। ਇਸ ਤਰ੍ਹਾਂ ਗੁਜ਼ਰਾਨ ਕਰਨਾ ਹੈ। ਪਵਿੱਤਰ ਵਚਨ ਹੈ ਕਿ ਜੈਸੇ ਜਲ ਮੇਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਸੁਰਤ ਅਤੇ ਸ਼ਬਦ ਦੇ ਮੇਲ ਨਾਲ ਹੀ ਵਖਾਣੇ ਜਾਂਦੇ ਹਨ। ਇਹ ਭਵਜਲ ਸੰਸਾਰ ਨੂੰ ਤਰਨਾ ਹੈ। ਸਰੀਰ ਨੂੰ ਤਕਲੀਫਾਂ, ਕਰੜੀ ਹਠ ਵਾਲੀ ਕਮਾਈ ਨਾਲ ਦੁਖੀ ਨਹੀਂ ਕਰਨਾ। ਮਨ ਅਤੇ ਸੁਰਤ ਨਾਲ, ਉਦਮ ਨਾਲ ਪ੍ਰਭੂ ਮਿਲਾਪ ਕਰਨਾ ਹੈ। ਸਿੱਧਾਂ ਦੀਆਂ ਸ਼ਕਤੀਆਂ ਦੀ ਗੱਲ ਨੂੰ ਹੋਰ ਅੱਗੇ ਵਧਾਈਏ ਕਿ ਗੁਰਬਾਣੀ ਅਨੁਸਾਰ ਤਾਂ 12 ਨਾਥ ਤੇ 6 ਜਤੀ ਵੀ ਮਾਇਆ ਦੇ ਬੰਦੇ ਹਨ। ਅਸੀਂ ਜਤੀਆਂ ਦੀ ਵਡਿਆਈ ਕਰਦੇ ਹਾਂ, ਪਰ ਕਬੀਰ ਜੀ ਇਹਨਾਂ ਨੂੰ ਮਾਇਆ ਦੇ ਬੰਦੇ ਕਹਿੰਦੇ ਹਨ। ਛੇ ਜਤੀ ਮਾਇਆ ਕੇ ਬੰਦਾ, ਨਵੇਂ ਨਾਥ ਸੂਰਜ ਔਰ ਚੰਦਾ। ਛੇ ਜਤੀ ਇਹ ਹਨ: ਭੈਰੋ, ਲਛਮਣ, ਭੀਸ਼ਮ ਪਿਤਾਮਾ, ਗੋਰਖ, ਦੱਤਾਤਰੇय, ਹਨੂਮਾਨ। ਲੋਕ ਹਨੂਮਾਨ ਦੇ ਚਾਲੀਸੀ ਪੜ੍ਹਦੇ ਹਨ ਤੇ ਗੁਰਮਤਿ ਦਾ ਨਜ਼ਰੀਆ ਹੋਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।